ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਤੁਹਾਨੂੰ ਪਤਾ ਜਿਵੇਂ ਆਪਾਂ ਕਰ ਰਹੇ ਹਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ, ਤੇ ਅੱਜ ਆਪਣਾ ਲੈਕਚਰ ਨੰਬਰ 25 ਹੈ, ਜਿਹਦੇ ਵਿੱਚ ਆਪਾਂ ਪੜਾਂਗੇ ਬੁੱਲੇ ਸ਼ਾਹ ਬਾਰੇ। ਤੁਹਾਨੂੰ ਪਤਾ ਰਾਜੇ, ਆਪਾਂ ਸੂਫੀ ਕਾਵਿ ਧਾਰਾ ਸ਼ੁਰੂ ਕੀਤਾ ਹੋਇਆ ਤੇ ਜਿਹਦੇ ਵਿੱਚ ਆਪਾਂ ਸੂਫੀ ਕਾਵਿ ਧਾਰਾ ਬਾਰੇ ਤੇ ਬਾਬਾ ਫਰੀਦ ਜੀ ਤੇ ਬਾਬਾ ਸੌਰੀ ਸ਼ਾਹ ਹੁਸੈਨ ਬਾਰੇ ਕਰ ਚੁੱਕੇ ਹਾਂ। ਤੇ ਅੱਜ ਆਪਣੇ ਲਾਸਟ ਬੁੱਲੇ ਸ਼ਾਹ ਜੀ ਰਹਿੰਦੇ ਆ, ਤੇ ਅੱਜ ਆਪਣਾ ਇਹ ਵੀ ਕੰਪਲੀਟ ਹੋ ਜਾਊਗਾ। ਉਸ ਤੋਂ ਬਾਅਦ ਰਾਜੇ ਆਪਾਂ ਵੀਰ ਕਾਵਿ ਸ਼ੁਰੂ ਕਰਾਂਗੇ, ਠੀਕ ਹੈ ਰਾਜੇ? ਹਾਂਜੀ ਰਾਜੇ, ਰਾਤ ਕਈ ਬੱਚਿਆਂ ਨੂੰ ਲਾਈਵ ਕਲਾਸ ਦਾ ਨੋਟੀਫਿਕੇਸ਼ਨ ਆਇਆ ਹੋਣਾ, ਉਹਦੇ ਲਈ ਮਾਫ ਕਰਨਾ ਰਾਜੇ, ਕੋਈ ਰੀਜ਼ਨ ਹੋ ਗਿਆ ਸੀ, ਉਹਦੇ ਕਰਕੇ ਲਾਈਵ ਕਲਾਸ ਲਾਈ ਨਹੀਂ ਫਿਰ ਆਪਾਂ, ਤੇ ਉਹਦੇ ਕਰਕੇ ਮਾਫ ਕਰਨਾ, ਸੌਰੀ ਰਾਜੇ ਸਾਰਿਆਂ ਨੂੰ। ਤੇ ਹਾਂਜੀ ਰਾਜੇ, ਹੁਣ ਆਪਾਂ ਪੜ੍ਹਦੇ ਹਾਂ ਬੁੱਲੇ ਸ਼ਾਹ ਬਾਰੇ। ਤੇ ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਰਾਜੇ, ਜਿਨ੍ਹਾਂ ਨੇ ਨਹੀਂ ਕੀਤਾ ਹੋਇਆ, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤਾਈਂ ਪਹੁੰਚ ਸਕੇ। ਚਲੋ ਰਾਜੇ, ਪੜ੍ਹਦੇ ਆਪਾਂ ਹੁਣ ਆਪਾਂ ਬੁੱਲੇ। ਹਾਂਜੀ ਰਾਜੇ, ਬੁੱਲੇ ਸ਼ਾਹ। ਬੁੱਲੇ ਸ਼ਾਹ ਜੀ ਦਾ ਜਨਮ ਕਦੋਂ ਮੰਨਦੇ? 1680 ਤੋਂ 1758 ਈਸਵੀ ਤਾਈਂ ਇਹਨਾਂ ਦਾ ਸਮਾਂ ਮੰਨਿਆ ਜਾਂਦਾ, ਠੀਕ ਹੈ ਰਾਜੇ। ਬੁੱਲੇ ਸ਼ਾਹ ਜਿਹੜੇ ਸੂਫੀ ਧਾਰਾ ਦਾ ਉੱਘਾ ਸੂਫੀ ਫਕੀਰ ਹੈ, ਮਤਲਬ ਉਸ ਸੂਫੀ ਧਾਰਾ ਦੇ ਜਿਹੜੇ ਉੱਘੇ ਸੂਫੀ ਫਕੀਰ ਹਨ। ਤੇ ਇਹਨਾਂ ਨੂੰ ਡਾਕਟਰ ਲਾਜਵੰਤੀ ਇਹਨਾਂ ਨੂੰ ਕੀ ਕਹਿੰਦੇ ਹਨ? ਡਾਕਟਰ ਲਾਜਵੰਤੀ ਅਨੁਸਾਰ ਉਸ ਦਾ ਦਰਜਾ ਜਗਤ ਵਿੱਚ ਪ੍ਰਸਿੱਧ ਜਿਹੜੇ ਸੂਫੀ ਹੋਏ ਆ, ਸ਼ਮਸ ਤਬਰੇਜ਼ ਤੇ ਜਲਾਲ ਉਦ-ਦੀਨ ਰੂਮੀ ਦੇ ਸਮਾਨ ਮੰਨਿਆ ਜਾਂਦਾ, ਠੀਕ ਹੈ ਰਾਜੇ। ਇਹਨਾਂ ਦੋਨਾਂ ਦੇ ਸਮਾਨ ਇਹਨਾਂ ਦਾ ਕੀ ਹੈ? ਦਰਜਾ ਮੰਨਿਆ ਜਾਂਦਾ। ਉਹ ਕਾਦਰੀ ਸੰਪਰਦਾਇ ਦੇ ਸੂਫੀ ਹਜ਼ਰਤ ਇਨਾਇਤ ਸ਼ਾਹ ਦੇ ਮੁਰੀਦ ਸਨ। ਹਾਂਜੀ, ਜਿਹੜੇ ਮਤਲਬ ਮੁਰੀਦ ਦਾ ਮਤਲਬ ਵੀ ਉਹਨਾਂ ਦੇ ਚੇਲੇ ਸਨ, ਤੇ ਇਨਾਇਤ ਸ਼ਾਹ ਜਿਹੜੇ ਇਹਨਾਂ ਦੇ ਮੁਰਸ਼ਿਦ ਸੀਗੇ, ਤੇ ਉਹ ਕਿਹੜੀ ਕਾਦਰੀ ਸੰਪਰਦਾਇ ਨਾਲ ਸੰਬੰਧ ਰੱਖਦੇ ਸੀ, ਠੀਕ ਹੈ ਜੀ। ਉਹ ਤੋਂ ਬਾਅਦ ਬੁੱਲੇ ਸ਼ਾਹ ਦੀਆਂ ਰਚਨਾਵਾਂ ਰਾਜੇ। ਬੁੱਲੇ ਸ਼ਾਹ ਦੀ ਰਚਨਾ ਵਿੱਚ 156 ਕਾਫੀਆਂ, ਠੀਕ ਹੈ ਰਾਜੇ। ਉਹਨਾਂ ਨੇ 156 ਕਾਫੀਆਂ ਲਿਖੀਆਂ, ਤਿੰਨ ਸ਼ਰੀਫੀਆਂ ਲਿਖੀਆਂ, ਇੱਕ ਬਾਰਾਂਮਾਂਹ ਲਿਖੀ ਆ ਤੇ 49 ਦੋਹੜੇ। ਕਿਤੇ ਕਿਤੇ ਰਾਜੇ 48 ਵੀ ਮਿਲਦੇ ਆ ਤੇ 40 ਗੰਢਾਂ ਦੇ ਰੂਪ ਮਿਲਦੇ ਹਨ। ਹਾਂਜੀ ਰਾਜੇ, ਇੱਕ ਇਹਨਾਂ ਦੀ ਰਚਨਾ ਇੱਕ ਅਠਵਾਰਾ ਵੀ ਹੈ, ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਰਾਜੇ ਇਹਨਾਂ ਨੂੰ ਦੇਖਦੇ ਹਾਂ ਬੁੱਲੇ ਸ਼ਾਹ ਦੀ ਰਚਨਾ ਦਾ ਵਿਸ਼ਾ ਕੀ ਆ। ਉਹਨਾਂ ਦਾ ਵਿਸ਼ਾ ਕੀ ਹੈ ਰਾਜੇ? ਉਹਨਾਂ ਦੀ ਇਸ਼ਕ ਹਕੀਕੀ, ਠੀਕ ਹੈ ਰਾਜੇ। ਸੂਫੀ ਕਾਵਿ ਵਿੱਚ ਇਸ਼ਕ ਦੋ ਤਰ੍ਹਾਂ ਦਾ ਮੰਨਿਆ ਗਿਆ ਰਾਜੇ। ਇਸ਼ਕ ਦੀਆਂ ਦੋ ਕਿਸਮਾਂ ਦੱਸੀਆਂ, ਇਸ਼ਕ ਹਕੀਕੀ ਤੇ ਇਸ਼ਕ ਮਜਾਜੀ। ਹਾਂਜੀ ਰਾਜੇ, ਇਸ਼ਕ ਹਕੀਕੀ ਤੇ ਇਸ਼ਕ ਮਜਾਜੀ, ਠੀਕ ਹੈ ਰਾਜੇ, ਇਹ ਦੋ ਕਿਸਮਾਂ ਇਸ਼ਕ ਦੀਆਂ। ਹਾਂਜੀ, ਜਿਹੜਾ ਹੁਣ ਆਪਣਾ ਪਹਿਲਾ ਇਸ਼ਕ ਹਕੀਕੀ ਰਾਜੇ। ਇਸ਼ਕ ਹਕੀਕੀ ਦਾ ਮਤਲਬ ਹੈਗਾ ਕਿ ਰੱਬ ਨਾਲ ਇਸ਼ਕ, ਕਿ ਹਕੀਕਤ, ਮਤਲਬ ਜਿਹੜਾ ਪਰਮਾਤਮਾ ਨਾਲ ਪਿਆਰ ਆ, ਜਿਹਨੂੰ ਆਪਾਂ ਸੱਚ ਮੰਨਦੇ ਆ, ਉਹ ਹੈ ਇਸ਼ਕ ਹਕੀਕੀ। ਤੇ ਇਸ਼ਕ ਮਜਾਜੀ ਦਾ ਮਤਲਬ ਰਾਜੇ ਦੁਨਿਆਵੀ ਇਸ਼ਕ, ਠੀਕ ਹੈ, ਜਿਹੜਾ ਦੁਨੀਆ ਨਾਲ ਪਿਆਰ ਹੋਣਾ। ਦੁਨੀਆ ਵਿੱਚ ਭੈਣ ਭਰਾ ਨਾਲ ਹੋ ਸਕਦਾ, ਮਾਤਾ ਪਿਤਾ ਨਾਲ, ਗੁਰੂ ਚੇਲੇ ਦਾ, ਤੇ ਠੀਕ ਆ, ਇੱਦਾਂ ਕਿਸੇ ਨਾਲ ਵੀ ਹੋ ਸਕਦਾ। ਇਹ ਹੁੰਦਾ ਇਸ਼ਕ ਮਜਾਜੀ ਤੇ ਉਹ ਹੁੰਦਾ ਇਸ਼ਕ ਹਕੀਕੀ ਜੋ ਰੱਬ ਨਾਲ ਹੋਵੇ। ਹਾਂਜੀ ਰਾਜੇ, ਇਹ ਸਮਝ ਆ ਗਿਆ ਸਾਰਿਆਂ ਨੂੰ? ਚਲੋ ਅੱਗੇ ਦੇਖਦੇ ਹਾਂ।
ਹਾਂਜੀ, ਜਿਹੜੀ ਇਸ ਦੀ ਭਾਸ਼ਾ ਰਾਜੇ ਕਹਿੰਦੇ ਠੇਠ, ਸਾਦੀ ਤੇ ਲੋਕ ਪੱਧਰ ਦੇ ਨੇੜੇ ਦੀ ਹੈ। ਮਤਲਬ ਕਹਿੰਦੇ ਬਹੁਤ ਸਾਦੀ ਭਾਸ਼ਾ ਵਰਤਦਾ ਤੇ ਬਹੁਤ ਹੀ ਠੇਠ ਪੱਧਰ ਦੀ ਜਿਹੜੀ ਉਹਨਾਂ ਦੀ ਭਾਸ਼ਾ ਹੈਗੀ ਹੈ, ਠੀਕ ਹੈ। ਮਤਲਬ ਬਾਹਲੀ ਸਾਦੀ, ਜਿਹੜੇ ਲੋਕਾਂ ਦੇ ਪੱਧਰ ਦੇ ਨੇੜੇ ਦੀ, ਮਤਲਬ ਜਿਹੜੇ ਲੋਕ ਯੂਜ਼ ਕਰਦੇ ਉਹਦੇ ਪੱਧਰ ਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਬੁੱਲੇ ਸ਼ਾਹ, ਹਾਂਜੀ, ਉਸ ਤੋਂ ਬਾਅਦ ਬੁੱਲੇ ਸ਼ਾਹ ਜਿਹੜੇ ਸੂਫੀ ਕਾਵਿ ਧਾਰਾ ਦੇ ਜਿਹੜੇ ਆਖਰੀ ਪ੍ਰਸਿੱਧ ਕਵੀ ਹੈ। ਹਾਂਜੀ ਰਾਜੇ, ਇਹਨਾਂ ਨੂੰ ਆਖਰੀ ਸੂਫੀ ਕਾਵਿ ਦਾ ਕਵੀ ਮੰਨਿਆ ਜਾਂਦਾ, ਠੀਕ ਹੈ ਜੀ, ਬੁੱਲੇ ਸ਼ਾਹ ਨੂੰ। ਇਹ ਯਾਦ ਰੱਖ ਲਓ ਰਾਜੇ, ਪੇਪਰ ਵਿੱਚ ਆ ਜਾਂਦਾ ਕਈ ਵਾਰੀ। ਆਖਰੀ ਸੂਫੀ ਕਵੀ ਕਿਹੜੇ ਸੀ? ਬੁੱਲੇ ਸ਼ਾਹ ਜੀ। ਇੰਪੋਰਟੈਂਟ ਲਿਖ ਲਿਓ ਇਹਦੇ ਤੇ। ਹਾਂਜੀ, ਉਸ ਤੋਂ ਬਾਅਦ ਰਾਜੇ ਬੁੱਲੇ ਸ਼ਾਹ ਤੋਂ ਬਾਅਦ ਜਿਹੜਾ ਸੂਫੀ ਕਾਵਿ ਗਿਰਾਵਟ ਵੱਲ ਜਾਣਾ ਸ਼ੁਰੂ ਹੋ ਗਿਆ। ਹਾਂਜੀ, ਕਹਿੰਦੇ ਜਦੋਂ ਇਹ ਬੁੱਲੇ ਸ਼ਾਹ ਸੀਗੇ, ਉਦੋਂ ਤਾਂ ਮਤਲਬ ਸੂਫੀ ਕਾਵਿ ਦੀ ਪੂਰੀ ਚੜ੍ਹਾਈ ਸੀ, ਪਰ ਜਦੋਂ ਇਹਨਾਂ ਤੋਂ ਬਾਅਦ ਜਿਹੜਾ ਸੂਫੀ ਕਾਵਿ ਆ ਗਿਰਾਵਟ ਵੱਲ ਜਾਣਾ ਸ਼ੁਰੂ, ਗਿਰਾਵਟ ਤੋਂ ਭਾਵ ਮਤਲਬ ਇਹਦਾ ਜਿਹੜਾ ਲੈਵਲ ਕਹਿ ਸਕਦੇ, ਪੱਧਰ ਜਿਹੜਾ ਨੀਵਾਂ ਹੁੰਦਾ ਗਿਆ, ਮਤਲਬ ਇਹਨਾਂ ਤੋਂ ਬਾਅਦ ਕੋਈ ਵਧੀਆ ਸੂਫੀ ਕਵੀ ਨਹੀਂ ਹੋਇਆ, ਠੀਕ ਹੈ ਰਾਜੇ। ਉਸਨੇ ਪੰਜਾਬੀ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਦੀ ਵੀ ਰਚਨਾ ਕੀਤੀ ਹੈ। ਖਾਸ ਤੌਰ 'ਤੇ ਉਸਦੀਆਂ ਲਿਖੀਆਂ ਕਾਫੀਆਂ ਬਹੁਤ ਪ੍ਰਸਿੱਧ ਆ ਤੇ ਅਕਸਰ ਸੂਫੀਆਂ ਦੀਆਂ ਮਹਿਫਲਾਂ ਵਿੱਚ ਕਵਾਲਾਂ ਦੁਆਰਾ ਗਾਈਆਂ ਜਾਂਦੀਆਂ। ਹਾਂਜੀ ਰਾਜੇ, ਉਹ ਆਂਹਦੇ ਉਹਨਾਂ ਨੇ ਕਵਿਤਾਵਾਂ ਦੀਆਂ ਰਚਨਾ ਵੀ ਕੀਤੀਆਂ, ਪਰ ਜਿਹੜੀਆਂ ਇਹਨਾਂ ਦੀਆਂ ਕਾਫੀਆਂ ਬਹੁਤ ਜ਼ਿਆਦਾ ਪ੍ਰਸਿੱਧ ਆ ਤੇ ਉਹ ਹੁਣ ਤੱਕ ਜਿਹੜੇ ਕਹਿੰਦੇ ਇਹਨਾਂ ਦੇ ਸੂਫੀਆਂ ਦੀਆਂ ਮਹਿਫਲਾਂ ਹੁੰਦੀਆਂ ਤੇ ਉਹ ਕਵਾਲਾਂ ਦੁਆਰਾ ਗਾਈਆਂ ਜਾਂਦੀਆਂ ਇਹਨਾਂ ਦੀਆਂ ਕਾਫੀਆਂ, ਠੀਕ ਹੈ ਰਾਜੇ। ਹਾਂਜੀ ਰਾਜੇ, ਬੁੱਲੇ ਸ਼ਾਹ ਦਾ ਅਸਲੀ ਨਾਮ ਕੀ ਸੀ? ਅਬਦੁੱਲਾ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਰਾਜੇ। ਅਸਲੀ ਨਾਮ ਇਹਨਾਂ ਦਾ ਅਬਦੁੱਲਾ, ਪੇਪਰ ਵਿੱਚ ਬਹੁਤ ਵਾਰੀ ਪੁੱਛਿਆ ਜਾ ਚੁੱਕਿਆ, ਇੰਪੋਰਟੈਂਟ ਲਿਖ ਲਓ, ਠੀਕ ਹੈ ਜੀ। ਹਾਂਜੀ ਰਾਜੇ, ਉਸ ਤੋਂ ਅੱਗੇ ਉਸਦੇ ਪਿਤਾ ਦਾ ਨਾਮ ਕੀ ਸੀ ਜੀ ਰਾਜੇ? ਸਖੀ ਮੁਹੰਮਦ ਦਰਵੇਸ਼ ਜੀ ਉਹਨਾਂ ਦੇ ਪਿਤਾ ਦਾ ਨਾਮ ਸੀ। ਬੁੱਲੇ ਸ਼ਾਹ ਦਾ ਜਨਮ ਕਹਿੰਦੇ 1680 ਈਸਵੀ ਵਿੱਚ ਜ਼ਿਲ੍ਹਾ ਲਾਹੌਰ ਦੇ ਸ਼ਹਿਰ ਕਸੂਰ ਦੇ ਨੇੜੇ ਇੱਕ ਪਿੰਡ ਸੀਗਾ, ਕਿਹੜਾ? ਪਾਂਡੋਕੇ ਵਿੱਚ ਹੋਇਆ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਠੀਕ ਹੈ ਜੀ। ਬੁੱਲੇ ਸ਼ਾਹ ਦੇ ਜਿਹੜੇ ਪਿਤਾ ਜੀ ਕਹਿੰਦੇ ਪਿੰਡ ਦੀ ਮਸਜਿਦ ਵਿੱਚ ਹੀ ਨਮਾਜ਼ ਪੜ੍ਹਾਇਆ ਕਰਦੇ ਸੀਗੇ, ਨਮਾਜ਼ ਪੜ੍ਹਿਆ ਕਰਦਾ ਸੀ, ਠੀਕ ਹੈ। ਮਤਲਬ ਉਹਨਾਂ ਦੇ ਜਿਹੜੇ ਪਿਤਾ ਜੀ ਸੀ, ਪਿੰਡ ਦੀ ਮਸਜਿਦ ਵਿੱਚ ਹੀ ਨਮਾਜ਼ ਪੜ੍ਹਦੇ ਸੀ। ਉਸ ਤੋਂ ਬਾਅਦ ਬੁੱਲੇ ਸ਼ਾਹ ਨੇ ਮੁੱਢਲੀ ਵਿੱਦਿਆ ਆਪਣੇ ਪਿਤਾ ਪਾਸੋਂ ਹੀ ਪ੍ਰਾਪਤ ਕੀਤੀ ਸੀ ਤੇ ਛੋਟੀ ਉਮਰ ਦੇ ਨਾਲ ਨਾਲ ਉਸਨੇ ਡੰਗਰ ਚਾਰਨ ਦਾ ਕੰਮ ਵੀ ਕੀਤਾ। ਮਤਲਬ ਉਹ ਕਹਿੰਦੇ ਉਹਨਾਂ ਨੇ ਘਰ ਤੋਂ ਪਿਤਾ ਦੇ ਕੋਲੋਂ ਹੀ ਆਪਦੀ ਵਿੱਦਿਆ ਪ੍ਰਾਪਤ ਕਰਦੇ ਰਹੇ ਤੇ ਨਾਲ ਨਾਲ ਉਹਨਾਂ ਨੇ ਡੰਗਰ ਚਾਰਨ ਦਾ ਵੀ ਕੰਮ ਕੀਤਾ। ਵੱਡਾ ਹੋਇਆ ਤਾਂ ਉਸਨੇ ਉਚੇਰੀ ਵਿੱਦਿਆ ਲਈ ਪਿੰਡ ਛੱਡ ਕੇ ਕਸੂਰ ਸ਼ਹਿਰ ਚਲਾ ਗਿਆ ਤੇ ਕਸੂਰ ਜਾ ਕੇ ਬੁੱਲੇ ਸ਼ਾਹ ਹਜ਼ਰਤ ਗੁਲਾਮ ਮੁਰਤਜ਼ਾ ਦਾ ਸ਼ਾਗਿਰਦ ਬਣ ਗਿਆ, ਠੀਕ ਹੈ ਰਾਜੇ। ਕਿਹਦਾ? ਹਜ਼ਰਤ ਗੁਲਾਮ ਮੁਰਤਜ਼ਾ ਦਾ ਸ਼ਾਗਿਰਦ ਬਣ ਗਿਆ ਸੀ। ਕਿੱਥੇ? ਕਸੂਰ ਜਾ ਕੇ, ਠੀਕ ਹੈ ਰਾਜੇ, ਜੋ ਅਰਬੀ ਤੇ ਫਾਰਸੀ ਦਾ ਉੱਚ ਕੋਟੀ ਦਾ ਵਿਦਵਾਨ ਸੀ।
ਉੱਥੇ ਰਹਿ ਕੇ ਬੁੱਲੇ ਸ਼ਾਹ ਨੇ ਬਹੁਤ ਉਚੇਰੀ ਵਿੱਦਿਆ ਹਾਸਲ ਕੀਤੀ। ਬੁੱਲੇ ਸ਼ਾਹ ਇੱਕ ਵਿਦਵਾਨ ਪੁਰਖ ਸੀ, ਜਿਨ੍ਹਾਂ ਨੂੰ ਭਾਸ਼ਾ ਦੇ ਸਾਹਿਤ ਦੇ ਨਾਲ ਨਾਲ ਅਰਬੀ, ਫਾਰਸੀ ਭਾਸ਼ਾਵਾਂ, ਭਾਰਤੀ ਤੇ ਇਸਲਾਮ ਦਰਸ਼ਨ, ਰਹੱਸਵਾਦ, ਇਤਿਹਾਸ ਤੇ ਮਿਥਿਹਾਸ ਬਾਰੇ ਵਿਸ਼ਾਲ ਜਾਣਕਾਰੀ ਸੀ। ਹਾਂਜੀ ਰਾਜੇ, ਉਹ ਕਹਿੰਦੇ ਉਹ ਉਚੇਰੀ ਸਿੱਖਿਆ ਜਦੋਂ ਉਹਨਾਂ ਨੇ ਪ੍ਰਾਪਤ ਕੀਤੀ ਤੇ ਉਹਨਾਂ ਨੂੰ ਮਤਲਬ ਭਾਸ਼ਾ ਅਤੇ ਸਾਹਿਤ ਦੇ ਨਾਲ ਨਾਲ ਕੀ ਫਾਰਸੀ ਤੇ ਅਰਬੀ ਭਾਸ਼ਾਵਾਂ ਦਾ ਵੀ ਗਿਆਨ ਹੋ ਗਿਆ ਸੀ। ਭਾਰਤੀ ਤੇ ਇਸਲਾਮੀ ਦੇ ਵੀ ਦਰਸ਼ਨ ਹੋਏ, ਉਹਨਾਂ ਨੇ ਰਹੱਸਵਾਦ ਵੀ ਲਿਖਿਆ ਤੇ ਇਤਿਹਾਸ ਤੇ ਮਿਥਿਹਾਸ ਬਾਰੇ ਵੀ ਉਹਨਾਂ ਨੂੰ ਵਿਸ਼ਾਲ ਜਾਣਕਾਰੀ ਹੋ ਗਈ ਸੀ। ਠੀਕ ਹੈ ਰਾਜੇ। ਬੁੱਲੇ ਸ਼ਾਹ ਫੱਕਰ ਕਿਸਮ ਦਾ ਦਰਵੇਸ਼ ਬੰਦਾ ਸੀ। ਕਹਿੰਦੇ ਉਹ ਫੱਕਰ ਮੰਨਦਾ ਆਪਣੇ ਆਪ ਨੂੰ ਤੇ ਉਸ ਦੀਆਂ ਰੁਚੀਆਂ ਅਧਿਆਤਮਿਕ ਸਨ। ਪਰੰਤੂ ਜਿਵੇਂ ਕਿ ਵਾਰਿਸ ਸ਼ਾਹ ਨੇ ਕਿਹਾ ਹੈ, ਕਹਿੰਦੇ ਉਹ ਬੰਦਾ ਤਾਂ ਬਹੁਤ ਦਰਵੇਸ਼ ਸੀ, ਪਰ ਵਾਰਿਸ ਸ਼ਾਹ ਕਹਿੰਦੇ ਹਨ, ਬਿਨਾਂ ਮੁਰਸ਼ਿਦਾ ਰਾਹ ਨਾ ਹੱਥ ਆਉਂਦੇ। ਉਹ ਵਾਰਿਸ ਸ਼ਾਹ ਜੀ ਕਹਿੰਦੇ ਆ, ਜਦੋਂ ਕੋਈ ਮੁਰਸ਼ਿਦ ਨਾ ਹੋਵੇ, ਉਹਦੇ ਕੋਈ ਰਾਹ ਹੱਥ ਨਹੀਂ ਆਉਂਦਾ। ਦੁੱਧ ਬਾਝ ਨਾ ਰਿੱਝਦੀ ਖੀਰ ਮੀਆਂ। ਹਾਂਜੀ, ਉਹ ਕਹਿੰਦੇ ਆ ਵੀ ਦੁੱਧਾਂ ਤੋਂ ਬਿਨਾਂ ਖੀਰਾਂ ਵੀ ਨਹੀਂ ਰਿੱਝਦੀਆਂ। ਠੀਕ ਹੈ ਰਾਜੇ। ਮਤਲਬ ਉਹ ਕਹਿੰਦੇ ਵੀ ਬੁੱਲੇ ਸ਼ਾਹ ਦਾ ਕੋਈ ਮੁਰਸ਼ਿਦ ਨਹੀਂ ਸੀ ਤੇ ਇਸੇ ਲਈ ਵਾਰਿਸ ਸ਼ਾਹ ਨੇ ਲਿਖਿਆ ਤੇ ਇੱਥੇ ਤਾਂ ਹੀ ਇਹ ਤੁਕਾਂ ਯੂਜ਼ ਕੀਤੀਆਂ ਗਈਆਂ, ਬਿਨਾਂ ਮੁਰਸ਼ਿਦਾ ਰਾਹ ਨਾ ਹੱਥ ਆਉਂਦੇ, ਮਤਲਬ ਰੱਬ ਤੋਂ ਬਿਨਾਂ ਕੋਈ ਰਾਹ ਵਿਖਾਉਣ ਵਾਲਾ ਨਹੀਂ, ਮੁਰਸ਼ਿਦ ਤੋਂ ਬਿਨਾਂ। ਠੀਕ ਹੈ। ਬੁੱਲੇ ਸ਼ਾਹ ਨੂੰ ਅਜਿਹੇ ਕਮਾਲ ਮੁਰਸ਼ਿਦ ਦੀ ਲੋੜ ਮਹਿਸੂਸ ਹੋਈ। ਬਾਅਦ 'ਚ ਕਹਿੰਦੇ ਜੀ ਬੁੱਲੇ ਸ਼ਾਹ ਜਿਹੜੇ ਇਹੋ ਜਿਹੀ ਕਮਾਲ ਦੇ ਮੁਰਸ਼ਿਦ ਦੀ ਲੋੜ ਮਹਿਸੂਸ ਕਰਨ ਲੱਗੇ ਤੇ ਬੁੱਲੇ ਸ਼ਾਹ ਨੇ ਕੀ ਕੀਤਾ ਜੀ? ਮੁਰਸ਼ਿਦ ਦੀ ਢੂੰਡ ਭਾਲ ਸ਼ੁਰੂ ਕਰ ਦਿੱਤੀ ਰਾਜੇ। ਠੀਕ ਹੈ ਜੀ। ਪਤਾ ਚੱਲਿਆ ਕਿ ਲਾਹੌਰ ਵਿਖੇ ਇੱਕ ਸ਼ਾਹ ਇਨਾਇਤ ਕਾਦਰੀ ਹੈ, ਜੋ ਬਹੁਤ ਪਹੁੰਚਿਆ ਹੋਇਆ ਬਜ਼ੁਰਗ ਹੈ। ਠੀਕ ਹੈ ਰਾਜੇ। ਉਹ ਕਹਿੰਦੇ ਵੀ ਉਹਨਾਂ ਨੂੰ ਪਤਾ ਚੱਲਿਆ ਵੀ ਲਾਹੌਰ ਵਿੱਚ ਇੱਕ ਸ਼ਾਹ ਇਨਾਇਤ ਦਾ ਕਾਦਰੀ ਬੰਦਾ ਵੀ ਜਿਹੜਾ ਬਹੁਤ ਜ਼ਿਆਦਾ ਪਹੁੰਚਿਆ ਹੋਇਆ, ਮਤਲਬ ਇੱਕ ਬਜ਼ੁਰਗ ਸੀਗਾ ਉਹ। ਠੀਕ ਹੈ ਜੀ। ਸੌਰੀ ਰਾਜੇ, ਮਾਫ ਕਰਨਾ। ਹਾਂਜੀ। ਬੁੱਲੇ ਸ਼ਾਹ ਉਹਨਾਂ ਦੀ ਖਿਦਮਤ 'ਚ ਜਾ ਕੇ ਹਾਜ਼ਰ, ਖਿਦਮਤ ਦਾ ਮਤਲਬ ਉਹਨਾਂ ਕੋਲ ਜਾ ਕੇ ਹਾਜ਼ਰ ਹੋ ਗਏ। ਤੇ ਸ਼ਾਹ ਇਨਾਇਤ ਉਸ ਵੇਲੇ ਕੀ ਆ, ਗੰਢਿਆਂ ਦੀ ਪਨੀਰੀ ਪੁੱਟ ਰਹੇ ਸੀ ਰਾਜੇ, ਇੱਕ ਬੰਨਿਓਂ ਪੁੱਟ ਕੇ ਦੂਜੇ ਪਾਸੇ ਲਾ ਰਿਹਾ ਸੀ। ਠੀਕ ਹੈ। ਤੇ ਬੁੱਲੇ ਸ਼ਾਹ ਨੂੰ ਵੇਖ ਕੇ ਸ਼ਾਹ ਨੇ ਪੁੱਛਿਆ, ਕਿਹੜੇ ਸ਼ਾਹ ਨੇ? ਇਨਾਇਤ ਸ਼ਾਹ ਨੇ ਪੁੱਛਿਆ ਕਿ ਜਵਾਨਾ, ਕਿਸ ਕੰਮ ਲਈ ਆਇਆ ਹੈ, ਤੈਨੂੰ ਸਾਥੋਂ ਕੀ ਤਲਬ ਹੈ? ਮਤਲਬ ਉਹਨਾਂ ਨੇ ਸਵਾਲ ਕੀਤਾ ਬੁੱਲੇ ਸ਼ਾਹ ਜੀ ਨੂੰ। ਤੇ ਬੁੱਲੇ ਸ਼ਾਹ ਨੇ ਕਿਹਾ, ਸੱਚੀ ਜਗਿਆਸਾ ਆਗ ਵਾਂਗ ਬੇਨਤੀ ਕੀਤੀ, ਮਤਲਬ ਉਹਨਾਂ ਨੇ ਬੇਨਤੀ ਕੀਤੀ ਸੱਚੀ ਜਗਿਆਸਾ ਨਾਲ ਕਿ ਸ਼ਾਹ ਜੀ, ਮੈਂ ਰੱਬ ਦਾ ਰਾਹ ਪੁੱਛਣ ਆਇਆ ਹਾਂ ਤੇ ਰੱਬ ਨੂੰ ਕਿਵੇਂ ਪਾਈਦਾ ਹੈ, ਇਹ ਪੁੱਛਣ ਆਇਆ। ਠੀਕ ਹੈ ਰਾਜੇ। ਕਿਹਨੇ? ਬੁੱਲੇ ਸ਼ਾਹ ਨੇ ਇਨਾਇਤ ਸ਼ਾਹ ਨੂੰ ਕਿਹਾ ਵੀ ਮੈਂ ਰੱਬ ਦਾ ਰਾਹ ਪੁੱਛਣ ਆਇਆ ਤੇ ਰੱਬ ਨੂੰ ਕਿਵੇਂ ਪਾਈਦਾ, ਇਹ ਪੁੱਛਣ ਆਇਆ। ਠੀਕ ਹੈ। ਸ਼ਾਹ ਇਨਾਇਤ ਜੀ ਅੱਗੋਂ ਮੁਸਕਰਾਏ ਤੇ ਉਹਨਾਂ ਨੇ ਮੁਸਕਰਾ ਕੇ ਬੋਲਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਹਾਂਜੀ ਰਾਜੇ, ਜਿਹੜੀ ਇਹਨਾਂ ਨੇ ਲਾਈਨ ਬੋਲੀ ਸੀ, ਇਹਦੇ ਬਹੁਤ ਡੂੰਘੇ ਅਰਥ ਨਿਕਲਦੇ ਆ। ਹਾਂਜੀ, ਸ਼ਾਹ ਇਨਾਇਤ ਜੀ ਮੁਸਕਰਾ ਕੇ ਬੋਲੇ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਹਾਂਜੀ, ਉਹਨਾਂ ਦਾ ਮਤਲਬ ਇਹ ਸੀਗਾ ਵੀ ਆਪਣੇ ਜਿਹੜੇ ਮਨ ਨੂੰ ਆ ਦੁਨੀਆਂਦਾਰੀ ਵਿੱਚੋਂ ਪੱਟ ਕੇ ਤੇ ਰੱਬ ਵੱਲੀ ਲਾਉਣਾ ਹੀ ਹੈ ਤੇ ਰੱਬ ਨੂੰ ਪਾਉਣਾ ਕੋਈ ਔਖਾ ਨਹੀਂ। ਠੀਕ ਹੈ ਜੀ।
ਹਾਂਜੀ, ਆਵੇ ਅੱਗੇ ਆਪਣੇ ਲਿਖਿਆ ਹੀ ਹੋਇਆ, ਸ਼ਾਹ ਦਾ ਜਿਹੜਾ ਮਤਲਬ ਇਨਾਇਤ ਸ਼ਾਹ ਦਾ ਭਾਵ ਸਪਸ਼ਟ ਸੀ ਕਿ ਆਪਣੇ ਮਨ ਨੂੰ ਦੁਨੀਆਦਾਰੀ ਦੇ ਝਮੇਲਿਆਂ ਤੋਂ ਹਟਾ ਕੇ ਰੱਬ ਵਾਲੇ ਪਾਸੇ ਲਾਉਣ ਨਾਲ ਹੀ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ। ਠੀਕ ਹੈ ਰਾਜੇ। ਇਸ ਰਮਜ਼ ਨੇ ਬੁੱਲੇ ਸ਼ਾਹ 'ਤੇ ਡੂੰਘਾ ਅਸਰ ਕੀਤਾ। ਮਤਲਬ ਜਦੋਂ ਉਹਨੇ ਰਮਜ਼ ਸਮਝ ਗਏ ਤੇ ਉਹਨਾਂ 'ਤੇ ਡੂੰਘਾ ਅਸਰ ਹੋਇਆ ਬੁੱਲੇ ਸ਼ਾਹ 'ਤੇ, ਤੇ ਬੁੱਲੇ ਸ਼ਾਹ ਸ਼ਾਹ ਇਨਾਇਤ ਦੇ ਚਰਨੀਂ ਡਿੱਗ ਪਏ ਤੇ ਉਹਨਾਂ ਨੂੰ ਆਪਣਾ ਮੁਰਸ਼ਿਦ ਧਾਰਨ ਕਰ ਲਿਆ। ਠੀਕ ਹੈ, ਇੱਦਾਂ ਮੁਰਸ਼ਿਦ ਧਾਰਨ ਕੀਤਾ ਸੀ ਰਾਜੇ ਉਹਨਾਂ ਨੇ ਇਨਾਇਤ ਸ਼ਾਹ ਜੀ ਨੂੰ। ਹਾਂਜੀ, ਸ਼ਾਹ ਇਨਾਇਤ ਤੇ ਮੀਆਂ ਮੀਰ ਦੇ ਵੀ ਨੇੜੇ ਦੇ ਸੰਬੰਧ ਦੱਸਿਆ ਜਾਂਦਾ ਹੈ। ਠੀਕ ਹੈ, ਮਤਲਬ ਉਹਨਾਂ ਦੇ ਮੀਆਂ ਮੀਰ ਨਾਲ ਵੀ ਨੇੜੇ ਦੇ ਸੰਬੰਧ ਸੀਗੇ। ਕਾਦਰੀ ਦਾ ਮੁਰੀਦ ਹੋਣ ਕਰਕੇ ਬੁੱਲੇ ਸ਼ਾਹ ਵੀ ਕਾਦਰੀ ਸੂਫੀ ਸੀ। ਮਤਲਬ ਜਦੋਂ ਕਾਦਰੀ ਸੰਪਰਦਾਇ ਨਾਲ ਜੁੜ ਗਿਆ ਰਾਜੇ, ਤੇ ਫਿਰ ਉਹ ਵੀ ਕਾਦਰੀ ਸੂਫੀ ਬਣ ਗਿਆ। ਬੁੱਲੇ ਸ਼ਾਹ ਦਾ ਸੰਬੰਧ ਸੈਯਦ ਘਰਾਣੇ ਨਾਲ ਸੀ, ਜੋ ਆਪਣੇ ਆਪ ਨੂੰ ਦੂਜਿਆਂ ਤੋਂ ਉੱਤਮ ਸਮਝਦੇ ਸੀਗੇ। ਮਤਲਬ ਉਹ ਬਹੁਤ ਵੱਡੇ ਘਰਾਣੇ ਨਾਲ, ਜਿਹੜੇ ਸੈਯਦ ਘਰਾਣਾ ਸੀ ਰਾਜੇ, ਉਸ ਸਮੇਂ ਦਾ ਬਹੁਤ ਉੱਚਾ ਘਰਾਣਾ ਮੰਨਿਆ ਜਾਂਦਾ ਸੀਗਾ ਤੇ ਉਹ ਆਪਣੇ ਆਪ ਨੂੰ ਸਭ ਤੋਂ ਉੱਤਮ ਸਮਝਦੇ ਸੀ, ਵੀ ਜ਼ਿਆਦਾ ਵਧੀਆ ਸਮਝਦੇ ਸੀ। ਪਰ ਜਿਹੜਾ ਬੁੱਲੇ ਸ਼ਾਹ ਦਾ ਮੁਰਸ਼ਿਦ ਸੀਗਾ, ਉਹ ਅਰਾਈਂ ਜਾਤ ਨਾਲ ਸੰਬੰਧ ਰੱਖਦਾ ਸੀ। ਜਿਹੜੀ ਅਰਾਈਂ ਜਾਤ ਸੀ ਨੀਵੀਂ ਸੀ ਤੇ ਸੈਯਦ ਜਾਤ ਸੀ ਜਿਹੜੀ ਮਤਲਬ ਉੱਪਰ ਸੀ, ਉੱਚੀ ਸੀਗੀ। ਠੀਕ ਹੈ ਰਾਜੇ। ਜਦੋਂ ਬੁੱਲੇ ਸ਼ਾਹ ਦੇ ਘਰ ਦੇ ਤੇ ਰਿਸ਼ਤੇਦਾਰਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਉਸਨੇ ਇੱਕ ਅਰਾਈਂ ਨੂੰ ਆਪਣਾ ਮੁਰਸ਼ਿਦ ਧਾਰਨ ਕੀਤਾ ਹੈ, ਤਾਂ ਉਹਨਾਂ ਨੇ ਬੁੱਲੇ ਸ਼ਾਹ ਨੂੰ ਸਮਝਾਇਆ ਕਿ ਛੋਟੀ ਜਾਤ ਦੇ ਬੰਦੇ ਨੂੰ ਆਪਣਾ ਮੁਰਸ਼ਿਦ ਨਾ ਬਣਾਵੇ। ਹਾਂਜੀ ਰਾਜੇ, ਜਿਹੜੇ ਉਹਨਾਂ ਦੇ ਮਤਲਬ ਮੁਰਸ਼ਿਦ ਸੀ, ਉਹ ਅਰਾਈਂ ਜਾਤ ਨਾਲ ਸੰਬੰਧ ਰੱਖਦੇ ਸੀ ਤੇ ਸੈਯਦ ਜਾਤ ਨਾਲ ਸੰਬੰਧ ਰੱਖਦੇ ਸੀ, ਤੇ ਉਹਨਾਂ ਦੇ ਘਰ ਦੇ ਤੇ ਰਿਸ਼ਤੇਦਾਰਾਂ ਨੂੰ ਕਿਹੜੀ ਹੈ ਇਹ ਗੱਲ ਮਨਜ਼ੂਰ ਨਹੀਂ ਸੀ। ਇਸ ਕਰਕੇ ਉਹਨਾਂ ਨੇ ਬੁੱਲੇ ਸ਼ਾਹ ਜੀ ਨੂੰ ਬਹੁਤ ਸਮਝਾਇਆ ਵੀ ਛੋਟੀ ਜਾਤ ਦੇ ਬੰਦੇ ਨੂੰ ਆਪਣਾ ਮੁਰਸ਼ਿਦ ਨਾ ਬਣਾਵੇ। ਠੀਕ ਹੈ ਜੀ। ਪਰੰਤੂ ਬੁੱਲੇ ਸ਼ਾਹ ਜੀ ਕਿਸੇ ਦੀ ਪਰਵਾਹ ਨਾ ਕੀਤੀ। ਪਰ ਜਿਹੜੇ ਬੁੱਲੇ ਸ਼ਾਹ ਸੀ, ਉਹਨਾਂ ਨੇ ਕਿਸੇ ਦੀ ਪਰਵਾਹ ਨਾ ਕੀਤੀ ਤੇ ਬੁੱਲੇ ਸ਼ਾਹ ਨੂੰ ਆਪਣੇ ਮੁਰਸ਼ਿਦ ਦੇ ਵਿੱਚ ਅਪਾਰ ਸ਼ਰਧਾ ਸੀ। ਮਤਲਬ ਉਹ ਆਪਣੇ ਰੱਬ ਨੂੰ ਇੰਨਾ ਕੁ, ਮੁਰਸ਼ਿਦ ਨੂੰ ਇੰਨਾ ਕੁ ਮੰਨ ਚੁੱਕਿਆ ਸੀ, ਉਸਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਵੀ ਉਹ ਛੋਟੀ ਜਾਤ ਦੇ ਆ, ਮੈਂ ਵੱਡੀ ਜਾਤ ਆ। ਬਸ ਉਹਨਾਂ ਨੇ ਉਹਦੇ ਵਿੱਚ ਸ਼ਰਧਾ ਰੱਖੀ ਪੂਰੀ ਤੇ ਉਹ ਉਸ ਨੂੰ ਆਪਣਾ ਰਹਿਬਰ ਅਤੇ ਸੰਸਾਰ ਰੂਪੀ ਸਾਗਰ ਤੋਂ ਪਾਰ ਲੰਘਾਉਣ ਵਾਲਾ ਮੰਨਦਾ ਸੀ। ਠੀਕ ਹੈ ਰਾਜੇ। ਆਪਣੇ ਮੁਰਸ਼ਿਦ ਦੀ ਇੰਤਕਾਲ ਤੋਂ ਬਾਅਦ ਬੁੱਲੇ ਸ਼ਾਹ 30 ਸਾਲ ਤੱਕ ਉਸ ਦੀ ਗੱਦੀ 'ਤੇ ਬੈਠੇ ਰਹੇ। ਜਦੋਂ ਮਤਲਬ ਸ਼ਾਹ ਇਨਾਇਤ ਜੀ ਦੀ ਡੈਥ ਹੋ ਗਈ ਰਾਜੇ, ਇੰਤਕਾਲ ਹੋ ਗਿਆ ਉਹਨਾਂ ਦਾ, ਤੇ ਬੁੱਲੇ ਸ਼ਾਹ 30 ਸਾਲ ਤੱਕ ਉਸ ਦੀ ਗੱਦੀ 'ਤੇ ਬੈਠੇ। ਠੀਕ ਹੈ, ਲੋਕਾਂ ਨੂੰ ਕੀ ਹੈ, ਰੂਹਾਨੀ ਸਿੱਖਿਆ ਦਿੰਦਾ ਰਿਹਾ। ਸ਼ਾਹ ਇਨਾਇਤ ਦੇ ਨਾਲ ਨਾਲ ਬੁੱਲੇ ਸ਼ਾਹ ਹਜ਼ਰਤ ਮੁਹੰਮਦ ਨੂੰ ਵੀ ਆਪਣਾ ਖਾਸ ਹੀਲਾ ਤੇ ਰਾਹ ਦਸੇਰਾ ਦਾ ਦੱਸਦਾ ਹੈ, ਮੰਨਦਾ ਹੈ। ਆਏਗਾ ਰਾਜੇ ਇੱਥੇ, ਸੌਰੀ, ਮਾਫ ਕਰਨਾ, ਮੰਨਦਾ ਹੈ। ਕਿਹਨਾਂ ਨੂੰ? ਹਜ਼ਰਤ ਮੁਹੰਮਦ ਜੀ ਨੂੰ। ਮੁਰਸ਼ਿਦ ਸੀਗੇ ਉਹਨਾਂ ਦੇ ਸ਼ਾਹ ਇਨਾਇਤ ਤੇ ਰਾਹ ਦਸੇਰਾ ਮੰਨਦੇ ਉਹ ਹਜ਼ਰਤ ਮੁਹੰਮਦ ਜੀ ਨੂੰ।
ਹਾਂਜੀ, ਬੁੱਲੇ ਸ਼ਾਹ ਜਿਹੜੇ 18ਵੀਂ ਸਦੀ ਦਾ ਪ੍ਰਮੁੱਖ ਕਵੀ ਸੀ। ਠੀਕ ਹੈ, ਇਹ ਕਿਹੜੀ ਸਦੀ ਦਾ? 18ਵੀਂ ਸਦੀ ਦਾ। ਇੱਥੇ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਆਪਣਾ ਵੀ ਬੁੱਲੇ ਸ਼ਾਹ ਜੀ ਕਿਹੜੀ ਸਦੀ ਦੇ ਪ੍ਰਮੁੱਖ ਕਵੀ ਸਨ? 18ਵੀਂ ਦੇ। ਠੀਕ ਹੈ ਰਾਜੇ, ਇੱਥੇ ਲਿਖ ਲਿਓ ਤੁਸੀਂ। ਉਸ ਤੋਂ ਬਾਅਦ ਪੰਜਾਬੀ ਵਿੱਚ ਉਸ ਨੇ ਕਮਾਲ ਰਚਿਆ ਤੇ ਉਸ ਵਿੱਚ ਉਸਦੀਆਂ 156 ਕਾਫੀਆਂ ਹਨ। ਠੀਕ ਹੈ ਰਾਜੇ, ਮਤਲਬ ਪੰਜਾਬੀ ਵਿੱਚ ਉਹਨਾਂ ਨੇ 156 ਕਾਫੀਆਂ ਲਿਖੀਆਂ ਹਨ। ਤੇ ਬੁੱਲੇ ਸ਼ਾਹ ਦੀ ਇੱਕ ਸਾਰੀ ਕਵਿਤਾ ਫਕੀਰ ਮੁਹੰਮਦ ਫਕੀਰ ਦੁਆਰਾ ਫਾਰਸੀ ਅੱਖਰਾਂ ਵਿੱਚ ਸੰਪਾਦਿਤ ਪੁਸਤਕ ਕੁਲੀਆਤ ਏ ਬੁੱਲੇ ਸ਼ਾਹ ਅਤੇ ਗੁਰਦੇਵ ਸਿੰਘ ਦੁਆਰਾ ਸੰਪਾਦਿਤ ਕਲਾਮ ਬੁੱਲੇ ਸ਼ਾਹ ਵਿੱਚ ਉਪਲਬਧ ਹੈ। ਮਤਲਬ ਇਹਨਾਂ ਦੋਨਾਂ ਨੇ, ਜਿਹੜੇ ਮੁਹੰਮਦ ਫਕੀਰ ਤੇ ਗੁਰਦੇਵ ਸਿੰਘ ਜੀ ਆ, ਇਹਨਾਂ ਦੀਆਂ ਜਿਹੜੀਆਂ ਸੰਪਾਦਿਤ ਪੁਸਤਕਾਂ ਲਿਖੀਆਂ ਇਹਨਾਂ ਨੇ ਬੁੱਲੇ ਸ਼ਾਹ ਵਿੱਚ ਜਿਹੜੀਆਂ ਉਪਲਬਧ ਹਨ। ਠੀਕ ਹੈ ਰਾਜੇ, ਬੁੱਲੇ ਸ਼ਾਹ ਦੇ ਕਾਫੀਆਂ ਦੀ ਗਿਣਤੀ ਵਧੇਰੇ ਹੈ ਤੇ ਉਸ ਦੀ ਪ੍ਰਸਿੱਧੀ ਦਾ ਕਾਰਨ ਵੀ ਉਹਦੀਆਂ ਜਿਹੜੀਆਂ ਕਾਫੀਆਂ। ਹਾਂਜੀ ਰਾਜੇ, ਕਹਿੰਦੇ ਉਹਨਾਂ ਨੇ ਬਹੁਤ ਸਾਰੀਆਂ ਕਾਫੀਆਂ ਲਿਖੀਆਂ, ਜਿਵੇਂ 156 ਕਾਫੀਆਂ ਲਿਖੀਆਂ ਰਾਜੇ ਉਹਨਾਂ ਨੇ, ਤੇ ਉਹਨਾਂ ਦੇ ਜਿਹੜਾ ਪ੍ਰਸਿੱਧ ਹੋਈ ਉਹਦਾ ਕਾਰਨ ਵੀ ਉਹ ਕਾਫੀਆਂ ਹੀ ਹਨ। ਠੀਕ ਹੈ ਰਾਜੇ, ਬੁੱਲੇ ਸ਼ਾਹ ਦੀਆਂ ਕਾਫੀਆਂ ਵਿੱਚ ਕੀ ਹੈ? ਰਹੱਸਵਾਦੀ ਵਿਚਾਰ ਪੇਸ਼ ਹੋਏ ਹਨ। ਠੀਕ ਹੈ, ਬਾਕੀ ਰਚਨਾ ਵਿੱਚ ਬਿਰਹਾ ਦੀਆਂ ਭਾਵਨਾਵਾਂ ਵੀ ਪੇਸ਼ਕਾਰੀ ਹੈ। ਮਤਲਬ ਜਿਹੜੀਆਂ ਉਹਨਾਂ ਦੀਆਂ ਇਕੱਲੀਆਂ ਕਾਫੀਆਂ ਰਾਜੇ, ਉਹਦੇ ਵਿੱਚ ਉਹ ਰਹੱਸਵਾਦੀ ਵਿਚਾਰ ਪੇਸ਼ ਕੀਤੇ ਉਹਨਾਂ ਨੇ ਤੇ ਬਾਕੀ ਰਚਨਾਵਾਂ ਵਿੱਚ ਕੀ ਬਿਰਹਾ ਦੀਆਂ ਭਾਵਨਾਵਾਂ ਨੂੰ ਪੇਸ਼ ਕੀਤਾ ਹੈ। ਉਸ ਤੋਂ ਬਾਅਦ ਰਾਜੇ, ਉਹਨਾਂ ਦੀ ਸਮੁੱਚੀ ਜਿਹੜੀ ਰਚਨਾ ਵਿੱਚ ਪੇਸ਼ ਹੋਈ ਵਿਚਾਰ ਸੰਖੇਪ ਵਿੱਚ ਇਸ ਤਰ੍ਹਾਂ ਹਨ। ਬੁੱਲੇ ਸ਼ਾਹ ਅਨੁਸਾਰ, ਹਾਂਜੀ, ਮਤਲਬ ਉਹਨਾਂ ਨੇ ਆਪਣੇ ਵਿਚਾਰ ਦਿੱਤੇ ਆ, ਆਪਣੀ ਰਚਨਾ ਦਿੱਤੀ। ਕੀ ਲਿਖਦੇ ਉਹ? ਰੱਬ, ਅੱਲਾ, ਪਰਮਾਤਮਾ ਇੱਕ, ਉਹ ਕਹਿੰਦੇ ਜਿਸ ਨੇ ਸਾਰੀ ਦੁਨੀਆ ਤੇ ਸਾਰੇ ਮਨੁੱਖ ਬਣਾਏ ਆ। ਹਾਂਜੀ, ਉਹ ਕਹਿੰਦੇ ਕੋਈ ਰੱਬ ਆ ਜਿਹੜਾ ਆਪਾਂ ਰੱਬ ਮੰਨਦੇ ਹਾਂ, ਜਾਂ ਅੱਲਾ ਜਾਂ ਪਰਮਾਤਮਾ, ਇਹ ਸਾਰੇ ਤਿੰਨੋਂ ਇੱਕ ਹੀ ਆ ਤੇ ਜਿਨ੍ਹਾਂ ਨੇ ਦੁਨੀਆ ਨੂੰ ਬਣਾਇਆ ਤੇ ਜਾਂ ਸਾਰੇ ਮਨੁੱਖ ਬਣਾਏ ਹਨ। ਦੂਜੇ ਨੰਬਰ ਤੇ ਰਾਜੇ ਉਹ ਕਹਿੰਦੇ ਆ, ਉਸ ਰੱਬ ਨਾਲ ਇਸ਼ਕ ਜਾਂ ਪ੍ਰੇਮ ਉਸ ਦੇ ਵਿਚਾਰਾਂ ਦਾ ਕੇਂਦਰੀ ਧੁਰਾ ਹੈ। ਹਾਂਜੀ, ਉਹ ਕਹਿੰਦੇ ਉਹਦੇ ਰੱਬ ਨਾਲ ਇਸ਼ਕ ਹੋਣਾ ਚਾਹੀਦਾ, ਪ੍ਰੇਮ ਹੋਣਾ ਚਾਹੀਦਾ ਤੇ ਇਹੀ ਉਹਦੇ ਵਿਚਾਰਾਂ ਦਾ ਜਿਹੜਾ ਕੇਂਦਰੀ ਧੁਰਾ ਹੈ। ਕੇਂਦਰੀ ਧੁਰਾ ਮਤਲਬ ਮੇਨ ਫੋਕਸ ਆ ਰਾਜੇ, ਠੀਕ ਹੈ। ਬੁੱਲੇ ਸ਼ਾਹ ਅਨੁਸਾਰ ਸੱਚੇ ਦਿਲ ਨਾਲ ਰੱਬ ਨੂੰ ਯਾਦ ਕਰਨਾ ਤੇ ਉਸਦੇ ਬੰਦਿਆਂ ਨੂੰ ਪਿਆਰ ਕਰਨਾ ਹੀ ਰੱਬ ਨਾਲ ਇਸ਼ਕ ਕਰਨਾ ਹੈ ਤੇ ਇਹੀ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ। ਹਾਂਜੀ, ਉਹ ਕਹਿੰਦੇ ਵੀ ਉਹ ਮੰਨਦੇ ਵੀ ਸੱਚੇ ਦਿਲ ਨਾਲ ਜੇ ਆਪਾਂ ਰੱਬ ਨੂੰ ਯਾਦ ਕਰਦੇ ਹਾਂ ਤੇ ਉਹਦੇ ਬੰਦਿਆਂ ਨੂੰ ਪਿਆਰ ਕਰਦੇ ਹਾਂ ਜਾਂ ਰੱਬ ਨਾਲ ਇਸ਼ਕ ਕਰਦੇ ਹਾਂ, ਤਾਂ ਇਹੀ ਜਾ ਕੇ ਗਾਂਹ ਕੀ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੁੰਦਾ। ਠੀਕ ਹੈ ਰਾਜੇ। ਹਾਂਜੀ, ਇਹ ਇਹਨਾਂ ਦੇ ਤਿੰਨ ਵਿਚਾਰ ਦਿੱਤੇ ਉਹਨਾਂ ਨੇ ਆਪਣੀ ਰਚਨਾਵਾਂ ਵਿੱਚ ਜਿਹੜੇ। ਉਸ ਤੋਂ ਬਾਅਦ ਰਾਜੇ, ਆਪਣੇ ਦਿਲ ਨੂੰ ਰੱਬ ਨਾਲ ਜੋੜਨਾ ਹੀ ਉਸਦੀ ਸੱਚੀ ਇਬਾਦਤ ਜਾਂ ਭਗਤੀ ਹੈ। ਮਤਲਬ ਉਹ ਕਿ ਆਪਣੇ ਦਿਲ ਨੂੰ ਰੱਬ ਨਾਲ ਜੋੜਨਾ ਹੀ ਸੱਚੀ ਭਗਤੀ ਮੰਨਦੇ ਸੀਗੇ। ਉਹ ਅਜਿਹੇ ਕਰਮਕਾਂਡਾਂ ਨੂੰ ਪਸੰਦ ਨਹੀਂ ਕਰਦੇ ਸੀ ਜੋ ਕੇਵਲ ਲੋਕਾਂ ਨੂੰ ਦਿਖਾਉਣ ਲਈ ਕੀਤੇ ਜਾਂਦੇ। ਮਤਲਬ ਕਰਮਕਾਂਡਾਂ ਤੋਂ ਦੂਰ ਰਹਿੰਦੇ ਸੀ, ਉਹਨਾਂ ਨੂੰ ਪਸੰਦ ਨਹੀਂ ਸੀ ਤੇ ਉਹ ਲੋਕ ਦਿਖਾਵੇ ਲਈ ਕੁਛ ਵੀ ਨਹੀਂ ਕਰਦੇ ਸੀਗੇ। ਉਸ ਅਨੁਸਾਰ ਦੂਜੇ ਮਨੁੱਖਾਂ ਨਾਲ ਪਿਆਰ ਤੇ ਹਮਦਰਦੀ ਹੀ ਮਨੁੱਖ ਦਾ ਅਸਲ ਕਰਤੱਵ ਹੈ। ਹਾਂਜੀ ਰਾਜੇ, ਉਹ ਕਹਿੰਦੇ ਵੀ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ, ਹਮਦਰਦੀ ਦਿਖਾਉਣਾ ਹੀ ਮਨੁੱਖ ਦਾ ਕੀ ਆ? ਅਸਲ ਕਰਤੱਵ ਹੈ। ਠੀਕ ਹੈ। ਬੁੱਲੇ ਸ਼ਾਹ ਆਖਦਾ ਹੈ ਕਿ ਇਹ ਸੰਸਾਰ ਨਾਸ਼ਵਾਨ ਹੈ। ਠੀਕ ਹੈ।
ਮਨੁੱਖ ਸਦਾ ਇਸ ਸੰਸਾਰ ਵਿੱਚ ਨਹੀਂ ਰਹਿਣਾ। ਉਹ ਕਹਿੰਦੇ ਵੀ ਇਹ ਸੰਸਾਰ ਨਾਸ਼ਵਾਨ ਆ, ਮਤਲਬ ਕੋਈ ਵੀ ਇਸ ਸੰਸਾਰ ਵਿੱਚ ਹਮੇਸ਼ਾ ਨਹੀਂ, ਅਮਰ ਨਹੀਂ ਰਹੇਗਾ ਹਮੇਸ਼ਾ। ਤੁਹਾਨੂੰ ਪਤਾ ਲੋਕ ਜਿਉਂਦੇ ਮਰਦੇ ਰਹਿੰਦੇ ਰਾਜੇ। ਇਹਨਾਂ ਦੇ ਕਹਿਣ ਦਾ ਭਾਵ ਇਹ ਸੀਗਾ ਵੀ ਕੋਈ ਵੀ ਇਸ ਸੰਸਾਰ ਵਿੱਚ ਨਹੀਂ ਰਹੇਗਾ ਰਹਿਣਾ, ਠੀਕ ਹੈ। ਇਹ ਜੀਵਨ ਬੰਦੇ ਨੂੰ ਇੱਕ ਵਾਰੀ ਮਿਲਦਾ। ਉਹ ਕਹਿੰਦੇ ਇਹ ਇੱਕ ਵਾਰੀ ਜੀਵਨ ਮਿਲਦਾ ਆਪਾਂ ਨੂੰ, ਜ਼ਿੰਦਗੀ ਰਾਜੇ। ਇਹ ਤਾਂ ਆਪਾਂ ਨੂੰ ਪਤਾ ਇੱਕ ਵਾਰੀ ਜ਼ਿੰਦਗੀ ਮਿਲਦੀ ਹੈ, ਦੂਰੀ ਵਾਰੀ ਪਤਾ ਨਹੀਂ ਆਪਾਂ ਨੂੰ ਜੀਵਨ ਮਿਲੇ ਨਾ ਮਿਲੇ, ਠੀਕ ਹੈ। ਇਸ ਲਈ ਉਹ ਕੀ ਕਹਿੰਦੇ, ਜਿਸ ਨੂੰ ਰੱਬ ਦੇ ਮਾਰਗ 'ਤੇ ਚੱਲ ਕੇ ਹੀ ਸਫਲ ਬਣਾਇਆ ਜਾ ਸਕਦਾ ਹੈ। ਹਾਂਜੀ ਰਾਜੇ, ਉਹ ਕਹਿੰਦਾ ਬੰਦੇ ਨੂੰ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ ਅਤੇ ਇਹਨੂੰ ਰੱਬ ਨਾਲ ਹੀ ਜੋੜ ਕੇ ਬਤੀਤ ਕਰਨਾ ਚਾਹੀਦਾ ਹੈ। ਇਹ ਭਾਵ ਆ ਉਹਨਾਂ ਦਾ। ਇਸ ਲਈ ਮਨੁੱਖ ਨੂੰ ਸੰਭਲ ਕੇ ਸੰਸਾਰ ਵਿੱਚ ਵਿਚਰਨਾ ਚਾਹੀਦਾ। ਹਾਂਜੀ, ਸੰਭਲ ਕੇ ਵਿਚਰਨ ਦਾ ਭਾਵ ਰਾਜੇ ਵੀ ਕਰਮ ਕਾਂਡਾਂ ਵਗੈਰਾ ਤੋਂ, ਬੁਰੇ ਕੰਮਾਂ ਤੋਂ ਦੂਰ ਰਹਿਣਾ ਚਾਹੀਦਾ ਅਤੇ ਰੱਬ ਨਾਲ ਜੁੜ ਕੇ ਰਹਿਣਾ ਚਾਹੀਦਾ। ਅਤੇ ਇਹਦਾ ਮਤਲਬ ਇਹੀ ਹੈ, ਇਸ ਲਈ ਸੰਸਾਰ ਇਸ ਤਰ੍ਹਾਂ ਹੀ ਸੰਸਾਰ 'ਚ ਵਿਚਰਨਾ ਚਾਹੀਦਾ, ਮਤਲਬ ਬੁਰੇ ਕੰਮ ਵਗੈਰਾ ਨਹੀਂ ਕਰਨੇ ਚਾਹੀਦੇ। ਹਾਂਜੀ, ਉਹ ਕਹਿੰਦਾ ਵੀ ਕੁਰਾਨ ਸ਼ਰੀਫ ਵਿੱਚ ਰੱਬ ਆਖਦਾ ਕਿ ਮੈਂ ਮਨੁੱਖ ਦੀ ਸਾਹ ਰਗ ਤੋਂ ਵੀ ਜ਼ਿਆਦਾ ਉਹਦੇ ਨੇੜੇ ਆ। ਹਾਂਜੀ, ਜਿਹੜੀ ਉਹ ਕਹਿੰਦੇ ਵੀ ਮਨੁੱਖ ਦੀ ਸਾਹ ਰਗ ਹੁੰਦੀ ਆ, ਅਤੇ ਉਹ ਕੁਰਾਨ ਸ਼ਰੀਫ ਵਿੱਚ ਲਿਖਿਆ ਗਿਆ ਰਾਜੇ ਕਿ ਰੱਬ ਕਹਿੰਦਾ ਕਿ ਮੈਂ ਮਨੁੱਖ ਦੀ ਸਾਹ ਰਗ ਤੋਂ ਵੀ ਜ਼ਿਆਦਾ ਮਨੁੱਖ ਦੇ ਨੇੜੇ ਹਾਂ, ਠੀਕ ਹੈ। ਬੁੱਲੇ ਸ਼ਾਹ ਅਨੁਸਾਰ ਹੀ ਰੱਬ ਹਰ ਥਾਂ ਹੈ। ਹਾਂਜੀ, ਉਹ ਕੀ ਕਹਿੰਦੇ ਵੀ ਰੱਬ ਹਰ ਥਾਂ ਹੈ, ਸੰਸਾਰ ਦੇ ਕਣ ਕਣ ਵਿੱਚ ਹੈ, ਉਹ ਵਸਿਆ ਹੋਇਆ ਹੈ। ਉਸ ਨੂੰ ਪ੍ਰਾਪਤ ਕਰਨ ਲਈ ਕਿਤੇ ਬਾਹਰ ਭਟਕਣ ਦੀ ਲੋੜ ਨਹੀਂ। ਹਾਂਜੀ, ਉਹ ਕਹਿੰਦੇ ਵੀ ਆਪਣੇ ਮਨ ਦੇ ਅੰਦਰ ਹੀ ਝਾਕ ਕੇ ਦੇਖੋ, ਆਪਣੇ ਮਨ ਦੇ ਅੰਦਰ ਹੀ ਜਿਹੜਾ ਰੱਬ ਹੈ, ਕਣ ਕਣ ਦੇ ਵਿੱਚ ਰੱਬ ਆ, ਹਰ ਚੀਜ਼ ਦੇ ਵਿੱਚ ਰੱਬ ਆ। ਮਤਲਬ ਰੱਬ ਨੂੰ ਪ੍ਰਾਪਤ ਕਰਨ ਲਈ ਕਿਤੇ ਦੂਰ ਭਟਕਣ ਦੀ ਲੋੜ ਨਹੀਂ ਪੈਂਦੀ। ਬਸ ਆਪਣੇ ਦਿਲ ਨੂੰ ਹੀ ਇਸ ਨਾਲ ਜੋੜੋ ਅਤੇ ਤੁਹਾਨੂੰ ਹਰ ਚੀਜ਼ ਵਿੱਚ ਉਸਦੇ ਦਰਸ਼ਨ ਹੋ ਸਕਦੇ। ਠੀਕ ਹੈ ਨਾ ਜੀ? ਮਤਲਬ ਕਿ ਉਹ ਇੰਨਾ ਕੁ ਜ਼ਿਆਦਾ ਆਪਣੇ ਮੁਰਸ਼ਿਦ ਨੂੰ ਜਾਂ ਪਰਮਾਤਮਾ ਨੂੰ ਜਾਂ ਰੱਬ ਨੂੰ ਮੰਨਦੇ ਸੀ। ਉਹ ਕਹਿੰਦੇ ਵੀ ਜੇ ਆਪਾਂ ਆਪਣੇ ਦਿਲ ਨੂੰ ਉਹਦੇ ਨਾਲ ਜੁੜ ਕੇ ਰੱਖਾਂਗੇ, ਰੱਬ ਨਾਲ ਜੋੜ ਕੇ ਰੱਖਾਂਗੇ, ਤਾਂ ਬਸ ਆਪਾਂ ਨੂੰ ਹਰ ਚੀਜ਼ ਵਿੱਚੋਂ ਕੀ ਹੈ, ਰੱਬ ਦੇ ਦਰਸ਼ਨ ਹੋਣਗੇ, ਠੀਕ ਹੈ। ਜਦੋਂ ਮਨੁੱਖ ਸੱਚੇ ਦਿਲੋਂ ਰੱਬ ਨੂੰ ਯਾਦ ਕਰਦਾ ਅਤੇ ਉਸ ਨਾਲ ਇਸ਼ਕ ਕਰਦਾ ਹੈ ਅਤੇ ਉਸ ਨੂੰ ਆਪਣੇ ਦਿਲ ਵਿੱਚ ਵਸਾਉਂਦਾ ਹੈ, ਤੇ ਮਨੁੱਖ ਦਾ ਆਪਾ ਕੀ ਖਤਮ ਹੋ ਜਾਂਦਾ ਹੈ ਅਤੇ ਬੰਦੇ ਨੂੰ ਆਪਣੇ ਅੰਦਰ ਤੋਂ ਬਾਹਰ ਰੱਬ ਹੀ ਨਜ਼ਰ ਆਉਂਦਾ ਹੈ। ਹਾਂਜੀ ਰਾਜੇ, ਉਹ ਕਹਿੰਦਾ ਵੀ ਜਦੋਂ ਆਪਾਂ ਦੁਨੀਆਂਦਾਰੀ ਤੋਂ ਨਿਕਲ ਕੇ, ਉਹਨਾਂ ਦੇ ਝਮੇਲਿਆਂ ਤੋਂ ਨਿਕਲ ਕੇ ਬਾਹਰ ਆਉਂਦੇ ਹਾਂ ਅਤੇ ਰੱਬ ਨੂੰ ਆਪਣੇ ਮਨ ਵਿੱਚ ਵਸਾਉਂਦੇ, ਉਹਦੇ ਨਾਲ ਇਸ਼ਕ ਕਰਦੇ ਹਾਂ, ਅਤੇ ਕੀ ਆ, ਮਨੁੱਖ ਦਾ ਕਹਿੰਦੇ ਆਪਾ ਜਿਹੜਾ ਆਪਣਾ ਆਪ ਆ ਉਹ ਖਤਮ ਹੋ ਜਾਂਦਾ ਅਤੇ ਬੰਦੇ ਨੂੰ ਆਪਣੇ ਅੰਦਰ ਤੋਂ ਬਾਹਰ ਤਾਈਂ ਕੀ ਹੈ, ਰੱਬ ਹੀ ਨਜ਼ਰ ਆਉਂਦਾ ਹੈ। ਠੀਕ ਹੈ ਰਾਜੇ। ਉਸ ਦੀ ਮੈਂ ਨਹੀਂ ਰਹਿੰਦੀ। ਉਹ ਕਹਿੰਦਾ ਮਤਲਬ ਜਿਹੜਾ ਆਪਾਂ ਮੈਂ ਮੈਂ ਕਰਦੇ ਹਾਂ, ਉਹਦੇ ਵਿੱਚ ਮੈਂ ਨਹੀਂ ਰਹਿੰਦੀ ਆਪਣੀ, ਕੇਵਲ ਤੂੰ ਹੀ ਤੂੰ ਰਹਿ ਜਾਂਦਾ। ਤੂੰ ਹੀ ਤੂੰ ਦਾ ਭਾਵ ਰੱਬ, ਰੱਬ ਹੀ ਰਹਿ ਜਾਂਦਾ ਹੈ। ਬੁੱਲੇ ਸ਼ਾਹ ਆਖਦੇ ਹਨ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ। ਹਾਂਜੀ ਰਾਜੇ, ਇਹਦਾ ਭਾਵ ਇਹ ਹੈ ਵੀ ਰੱਬ ਰੱਬ ਕਰਦਾ ਸੀ ਅਤੇ ਉਹ ਰੱਬ ਦੀ ਪ੍ਰਾਪਤੀ ਲਈ ਰੱਬ ਵਿੱਚ ਹੀ ਲੀਨ ਹੋ ਗਿਆ।
ਠੀਕ ਹੈ। ਉਹ ਕੀ ਹੈ ਕਹਿੰਦੇ ਰਾਜੇ, ਹਕੀਕਤ ਦਾ ਤਰਜਮਾਨ ਹੈ ਤੇ ਸੱਚਾਈਆਂ ਨੂੰ ਹੀ ਬਿਆਨ ਕਰਦਾ। ਮਤਲਬ ਹਕੀਕਤ 'ਤੇ ਵਿਸ਼ਵਾਸ ਕਰਦਾ ਤੇ ਸੱਚਾਈਆਂ ਬਿਆਨ ਕਰਨ ਵਿੱਚ ਹੀ ਯਕੀਨ ਰੱਖਦਾ। ਉਹ ਨਮਾਜ਼ ਦਾ ਵਿਰੋਧੀ ਹੈ, ਠੀਕ ਹੈ ਰਾਜੇ। ਆ ਐਕਸਟਰਾ ਪੈ ਗਿਆ ਸੀ ਆਪਣਾ, ਕੱਟ ਲੈਣਾ ਤੁਸੀਂ। ਹਾਂਜੀ, ਉਹ ਕਹਿੰਦੇ ਨਮਾਜ਼ ਕਰਨ ਦਾ ਵਿਰੋਧੀ ਹੈ, ਹੱਜ ਕਰਨ ਦਾ ਵਿਰੋਧੀ ਹੈ। ਇਸ਼ਕ ਮੁਰਸ਼ਿਦ ਖੁਦਾ ਤੇ ਉਹ ਜ਼ੋਰ ਦਿੰਦਾ, ਠੀਕ ਹੈ ਰਾਜੇ। ਇਹ ਆਪਾਂ ਪਹਿਲਾਂ ਪੜ੍ਹ ਹੀ ਲਿਆ ਵੀ ਕਿਹੜੀ ਚੀਜ਼ ਤੇ ਜ਼ੋਰ ਦਿੰਦਾ। ਮੁਰਸ਼ਿਦ ਵਿਛੋੜੇ ਨੂੰ ਔਰਤ ਵੇਗ ਰਾਹੀਂ ਪੇਸ਼ ਕਰਦਾ ਹੈ। ਮਤਲਬ ਉਹ ਕਹਿੰਦਾ ਵੀ ਜਦੋਂ ਆਪਣੇ ਮੁਰਸ਼ਿਦ ਤੋਂ ਆਪਣਾ ਵਿਛੋੜਾ ਪੈ ਜਾਂਦਾ ਹੈ ਤੇ ਉਹਨੂੰ ਔਰਤ ਦੇ ਵੇਗ ਰਾਹੀਂ, ਜਿਵੇਂ ਔਰਤ ਇੱਕ ਆਪਣੇ ਮਤਲਬ ਪੁਰਸ਼ ਤੋਂ ਦੂਰ ਹੋ ਜਾਂਦੀ ਹੈ ਜਾਂ ਇੱਕ ਪਤੀ ਆਪਣੇ ਪਤਨੀ ਤੋਂ ਦੂਰ ਹੋਵੇ ਤੇ ਉਹ ਜਿਵੇਂ ਮਤਲਬ ਆਪਣੀ ਸਥਿਤੀ ਨੂੰ ਪੇਸ਼ ਕਰਦੀ, ਉਸੇ ਵੇਗ ਰਾਹੀਂ ਇਹ ਪੇਸ਼ ਕਰਦੇ ਆ ਮੁਰਸ਼ਿਦ ਦੇ ਵਿਛੋੜੇ ਨੂੰ, ਠੀਕ ਹੈ। ਤੇ ਰੌਲਾ ਪਾਉਣ ਵਾਲਾ ਸ਼ਾਇਰ ਹੈ। ਇਹਨਾਂ ਦੀ ਇੱਕ ਰਚਨਾ ਮੇਰੀ ਬੁੱਕਲ ਦੇ ਵਿੱਚ ਚੋਰ, ਠੀਕ ਹੈ ਰਾਜੇ, ਜੋ ਇਹ ਵੀ ਰੱਬ ਤੋਂ ਲੈ ਕੇ ਲਿਖੀ ਇਹਨਾਂ ਨੇ। ਤੇ ਮੁਰਸ਼ਿਦ ਤੋਂ ਨਕਾਰਿਆ ਜਾਂਦਾ ਤੇ ਮੁਰਸ਼ਿਦ ਨੂੰ ਮਨਾਉਂਦਾ ਹੈ। ਮਤਲਬ ਉਹਨਾਂ ਦਾ ਇੱਕ ਵਾਰ ਕੀ ਹੁੰਦਾ ਰਾਜੇ, ਬੁੱਲੇ ਸ਼ਾਹ ਦੇ ਜਿਹੜੇ ਮੁਰਸ਼ਿਦ ਸੀਗੇ ਸ਼ਾਹ ਇਨਾਇਤ, ਜਦੋਂ ਉਹਨਾਂ ਤੋਂ ਰੁੱਸ ਜਾਂਦੇ ਆ ਤੇ ਉਹਨਾਂ ਨੂੰ ਮਨਾਉਣ ਲਈ ਉਹ ਕੀ ਹੈ, ਜਿਹੜੀਆਂ ਵੇਸਵਾਵਾਂ ਹੁੰਦੀਆਂ ਰਾਜੇ, ਉਹਨਾਂ ਤੋਂ ਨੱਚਣ ਦਾ ਵੱਲ ਸਿੱਖਦਾ। ਫਿਰ ਰਾਜੇ ਉਹ ਕੀ ਕਰਦਾ, ਆਪਣੇ ਪੈਰਾਂ ਵਿੱਚ ਘੁੰਗਰੂ ਬੰਨ੍ਹ ਕੇ ਤੇ ਆਪਣੇ ਮੁਰਸ਼ਿਦ ਨੂੰ ਮਨਾਉਂਦਾ ਹੈ। ਤੁਸੀਂ ਕਈ ਗਾਣਿਆਂ ਵਿੱਚ ਸੁਣਿਆ ਵੀ ਹੋਏਗਾ ਰਾਜੇ, ਗੁਰਦਾਸ ਮਾਨ ਜੀ ਨੇ ਲਿਖੇ ਹੋਏ ਆਪਣੇ ਬੁੱਲੇ ਸ਼ਾਹ ਬਾਰੇ, ਉਹਦੇ ਵਿੱਚ ਕਿਹਾ ਹੋਇਆ ਇਹਨਾਂ ਨੇ, ਬੁੱਲੇ ਸ਼ਾਹ ਨੇ ਪੈਰੀਂ ਝਾਂਜਰਾਂ ਪਾ ਕੇ ਮਤਲਬ ਆਪਣੇ ਮੁਰਸ਼ਿਦ ਨੂੰ ਮਨਾਇਆ ਸੀਗਾ, ਠੀਕ ਹੈ। ਤੇ ਉਹਨਾਂ ਨੇ ਮਨਾਉਣ ਵਾਸਤੇ ਨੱਚਣਾ ਕਿੱਥੋਂ ਸਿੱਖਿਆ ਸੀ? ਵੇਸਵਾਵਾਂ ਤੋਂ। ਆਖਰ ਤੇ ਪਰਮਾਤਮਾ ਨਾਲ ਜਾ ਕੇ ਉਹ ਜੋੜੀ ਜਾਂਦੇ ਆ, ਠੀਕ ਹੈ, ਜੁੜਦੇ ਆ। ਜਿਹੜਾ ਰਾਜੇ ਇਹਨਾਂ ਦਾ ਮੈਂ ਤੁਹਾਨੂੰ ਦੱਸਿਆ ਅਠਵਾਰਾ ਲਿਖਿਆ ਸੀਗਾ, ਇੱਕ ਅਠਵਾਰਾ ਜਿਹੜਾ ਕਿ ਸ਼ਨੀਵਾਰ ਤੋਂ ਆਰੰਭ ਹੁੰਦਾ ਤੇ ਸ਼ੁੱਕਰਵਾਰ ਤੇ ਖਤਮ ਹੁੰਦਾ ਰਾਜੇ, ਠੀਕ ਹੈ। ਤੇ ਬੁੱਧਵਾਰ ਇਹਦੇ ਵਿੱਚ ਕੀ ਹੈ, ਰਿਪੀਟ ਕੀਤਾ ਜਾਂਦਾ। ਉਸ ਤੋਂ ਬਾਅਦ ਰਾਜੇ ਜਿਹੜੀ ਇਹਨਾਂ ਨੇ ਬਾਰਾਂਮਾਂਹ ਲਿਖੀ ਹੈ, ਉਹ ਅੱਸੂ ਮਹੀਨੇ ਤੋਂ ਸ਼ੁਰੂ ਕੀਤੀ ਜਾਂਦੀ ਹੈ, ਮਤਲਬ ਅੱਸੂ ਮਹੀਨੇ ਤੋਂ ਸ਼ੁਰੂ ਹੁੰਦਾ। ਉਸ ਤੋਂ ਬਾਅਦ ਬੁੱਲੇ ਨਿਝਕ ਹੋ ਕੇ ਖਰੀਆਂ ਖਰੀਆਂ ਕਹਿਣ ਵਾਲਾ ਹੈ, ਮਤਲਬ ਨਿਝਕ ਹੋ ਕੇ, ਮਤਲਬ ਬਿਨਾਂ ਡਰੇ ਵੀ ਖਰੀਆਂ ਖਰੀਆਂ ਕਹਿ ਦਿੰਦਾ ਜਿਹਨੂੰ ਵੀ ਕਹਿਣਾ ਹੋਵੇ। ਮਤਲਬ ਆਪਣੀਆਂ ਕਿਤਾਬਾਂ ਵਿੱਚ ਉਹਨੇ ਖਰੀਆਂ ਖਰੀਆਂ ਗੱਲਾਂ ਲਿਖੀਆਂ, ਠੀਕ ਆ। ਉਹ ਕੀ ਹੈ, ਜਿਹੜੇ ਧਰਮਸ਼ਾਲਾ ਵਿੱਚ ਬੈਠ ਕੇ ਅਧਰਮ ਕਰਨ ਵਾਲੇ ਧਾਰਮਿਕ ਆਗੂਆਂ ਨੂੰ ਕੀ ਹੈ, ਧੜਵੱਈ ਕਹਿੰਦਾ, ਠੀਕ ਹੈ ਰਾਜੇ। ਮਤਲਬ ਉਹਨਾਂ ਦੇ ਖਿਲਾਫ ਆ ਜਿਹੜੇ, ਜਾਂ ਮਸੀਤਾਂ ਵਿੱਚ ਬੈਠ ਕੇ ਜਿਹੜੇ ਅਨਿਆਏ ਕਰਨ ਵਾਲਿਆਂ ਨੂੰ ਉਹ ਕੀ ਹੈ, ਕਸੂਤੀ ਕਹਿੰਦਾ ਹੈ। ਤੇ ਬੁੱਲੇ ਸ਼ਾਹ ਜੀ ਦਾ ਦੇਹਾਂਤ ਕਦੋਂ ਹੋਇਆ ਰਾਜੇ? 1758 ਈਸਵੀ ਨੂੰ ਕਸੂਰ ਵਿਖੇ ਹੋਇਆ। ਤੇ ਇਹਨਾਂ ਦੀ ਰਾਜੇ ਭਾਸ਼ਾ ਕਿਹੜੀ ਸੀਗੀ? ਇਹਨਾਂ ਦੀ ਭਾਸ਼ਾ ਹੈਗੀ ਹੈ ਕੇਂਦਰੀ ਮਾਝੀ। ਹਾਂਜੀ ਰਾਜੇ, ਕਿਸੇ ਨੂੰ ਕੁਛ ਨਾ ਸਮਝ ਆਇਆ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ ਰਾਜੇ। ਤੇ ਆਪਾਂ ਲਾਈਵ ਕਲਾਸਾਂ ਲਾਇਆ ਕਰਨੀਆਂ ਰਾਜੇ। ਤੁਹਾਨੂੰ ਮੈਂ ਦੱਸਣਾ ਸੀਗਾ ਪੀਟੈਟ ਦੀਆਂ, ਪੀਟੈਟ ਦਾ ਨੋਟੀਫਿਕੇਸ਼ਨ ਆ ਗਿਆ। ਤੁਹਾਨੂੰ ਪਤਾ 11ਵੇਂ ਮਹੀਨੇ 'ਚ ਸ਼ੁਰੂ ਹੋ ਜਾਣਾ ਪੀਟੈਟ, ਫਿਰ ਫਾਰਮ ਫਿਲ ਹੋਣੇ। ਤੇ ਜੇ ਰਾਜੇ ਕਿਸੇ ਨੇ ਪੀਟੈਟ ਦੀ ਤਿਆਰੀ ਕਰਨੀ ਹੋਵੇ ਤੇ ਆਪਣੇ 200 ਸਬਸਕ੍ਰਾਈਬਰ ਕੰਪਲੀਟ ਕਰ ਦਿਓ। ਉਸ ਤੋਂ ਬਾਅਦ ਆਪਾਂ ਪੀਟੈਟ ਦੀ ਥਿਊਰੀ ਤੇ MCQ ਕਰਿਆ ਕਰਾਂਗੇ।
ਤੇ MCQ free ਵਿੱਚ ਕਰਾਵਾਂਗੇ ਰਾਜੇ। ਜੇ ਕਿਸੇ ਨੇ ਤਿਆਰੀ ਕਰਨੀ ਹੋਵੇ ਪੀਟੈਟ ਦੀ ਤਾਂ ਰਾਜੇ ਦੱਸ ਦੇਣਾ। ਤੇ ਬਾਕੀ ਰਾਜੇ ਆਪਣੇ ਵੀਡੀਓ ਥੱਲੇ ਲਾਈਕ ਕਮੈਂਟ ਕਰ ਦਿਆ ਕਰੋ ਰਾਜੇ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਤੇ ਜੇ ਨਹੀਂ ਵਧੀਆ ਲੱਗਦੀ ਤਾਂ ਵੀ ਰਾਜੇ ਦੱਸ ਦਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਤੇ ਆਪਣੇ ਫਰੈਂਡਸ ਵਗੈਰਾ ਤੋਂ ਵੀ ਚੈਨਲ ਨੂੰ ਸਬਸਕ੍ਰਾਈਬ ਕਰਾ ਲਓ। ਰਾਜੇ ਆਪਣੇ ਤਿੰਨ ਚਾਰ ਚੀਜ਼ਾਂ ਸਿਲੇਬਸ ਵਿੱਚੋਂ ਕੰਪਲੀਟ ਹੋ ਚੁੱਕੀਆਂ। ਨਾਟਕਕਾਰ ਹੋ ਗਏ ਰਾਜੇ ਆਪਣੇ, ਇਕਾਂਗੀਕਾਰ ਹੋ ਗਏ ਰਾਜੇ ਆਪਣੇ, ਤੇ ਆਪਣੇ ਨਾਵਲਕਾਰ ਹੋ ਗਏ ਰਾਜੇ, ਤੇ ਅੱਜ ਆਪਣਾ ਸੂਫੀ ਕਾਵਿ ਕੰਪਲੀਟ ਹੋ ਗਿਆ ਰਾਜੇ। ਚਾਰ ਭਾਗ ਕੰਪਲੀਟ ਹੋ ਚੁੱਕੇ ਰਾਜੇ ਆਪਣੇ। ਤੇ ਹੁਣ ਆਪਾਂ ਪੜਾਂਗੇ ਵੀਰ ਕਾਵਿ ਬਾਰੇ, ਠੀਕ ਹੈ ਰਾਜੇ। ਵੀਰ ਕਾਵਿ ਕੀ ਹੈ, ਹੁਣ ਆਪਾਂ ਇਹ ਸ਼ੁਰੂ ਕਰਾਂਗੇ ਰਾਜੇ। ਤੇ ਹਾਂਜੀ ਰਾਜੇ, ਕਿਵੇਂ ਲੱਗਦਾ ਹੁੰਦਾ ਆਪਾਂ ਨੂੰ ਵੀਡੀਓ, ਤੁਸੀਂ ਕਮੈਂਟ ਕਰ ਦਿਆ ਕਰੋ ਰਾਜੇ, ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਇਹਦੇ ਨਾਲ ਇਹ ਰਾਜੇ ਆਪਾਂ ਨੂੰ ਮੋਟੀਵੇਸ਼ਨ ਮਿਲ ਜਾਂਦੀ ਹੈ ਹੋਰ ਵਧੀਆ ਵੀਡੀਓ ਬਣਾਉਣ ਦੀ ਤੇ ਤੁਹਾਨੂੰ ਹੋਰ ਜ਼ਿਆਦਾ ਵਧੀਆ ਕਰਾਉਣ ਦੀ, ਠੀਕ ਹੈ ਰਾਜੇ। ਤੇ ਹਾਂਜੀ ਰਾਜੇ, ਜੇ ਕਿਸੇ ਨੇ ਪੀਟੈਟ ਦੀ ਤਿਆਰੀ ਕਰਨੀ ਹੈ ਤੇ ਆਪਣੇ ਫਰੈਂਡਸ ਨੂੰ ਅੱਗੇ ਦੱਸ ਦਿਓ ਜੀ। ਆਪਾਂ ਫ੍ਰੀ ਵਿੱਚ ਥਿਊਰੀ ਤੇ MCQ ਕਰਾਵਾਂਗੇ ਰਾਜੇ, ਤੇ ਆਪਾਂ ਤੁਹਾਨੂੰ ਗਰੰਟੀ ਦੇਵਾਂਗੇ ਵੀ ਤੁਹਾਡਾ MCQ ਤੇ ਥਿਊਰੀ ਨਾਲ ਆਪਣਾ ਪੇਪਰ ਕੰਪਲੀਟ ਹੋ ਜਾਏਗਾ ਰਾਜੇ ਸਾਰਿਆਂ ਦਾ। ਤੇ ਮਾਸਟਰ ਕੇਡਰ ਦੀ ਵੀ ਆਪਾਂ ਜਦੋਂ ਆਪਣਾ ਅੱਧੋਂ ਜ਼ਿਆਦਾ ਸਿਲੇਬਸ ਹੋ ਗਿਆ, ਫਿਰ ਆਪਾਂ MCQ ਲਾਇਆ ਕਰਾਂਗੇ ਰਾਜੇ। ਮੈਂ ਥੋੜ੍ਹਾ ਬਿਜ਼ੀ ਹਾਂ, ਇਹਦੇ ਕਰਕੇ ਆਪਣੀ ਲਾਈਵ ਕਲਾਸ ਨਹੀਂ ਹੋ ਪਾਉਂਦੀ ਤੇ MCQ ਨਹੀਂ ਕਰ ਪਾਉਂਦੇ ਆਪਾਂ, ਤੇ ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ, ਫਿਰ ਆਪਾਂ MCQ ਵਗੈਰਾ ਕਰਿਆ ਕਰਾਂਗੇ। ਧੰਨਵਾਦ ਰਾਜੇ ਸਾਰਿਆਂ ਦਾ।